ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਕੁੰਜੀਆਂ। ਰਾਤ ਨੂੰ ਚੋਰ ਆ ਗਏ, ਪਤੀ ਨੂੰ ਬੰਨ੍ਹ ਦਿੱਤਾ। ਇਸਤਰੀ ਨੂੰ ਕਿਹਾ, ਸਾਰੇ ਗਹਿਣੇ ਦੇ ਦੇਵੋ। ਇਸਤਰੀ ਨੇ ਮਿੰਨਤਾਂ ਕਰਦਿਆਂ ਕਿਹਾ, ਜੋ ਲੈਣਾ ਹੈ ਲੈ ਜਾਓ, ਪਰ ਇਹਨਾਂ ਨੂੰ ਖੋਲ੍ਹ ਦਿਓ। ਇਹ ਮੇਰੀ ਗੁਆਂਢਣ ਦੇ ਪਤੀ ਹਨ, ਮੇਰੇ ਵਾਲੇ ਵੀ ਆਉਂਦੇ ਹੀ ਹੋਣਗੇ। ਮੱਧਕਾਲੀ ਯੂਰਪ ਵਿੱਚ ਸਮਝਿਆ ਜਾਂਦਾ ਸੀ ਕਿ ਪਰਮਾਤਮਾ ਨੇ ਤਲਵਾਰ ਉਠਾਉਣ ਦਾ ਅਧਿਕਾਰ ਰਾਜਿਆਂ ਅਤੇ ਉਹਨਾਂ ਦੇ ਅਹਿਲਕਾਰਾਂ ਨੂੰ ਦਿੱਤਾ ਹੋਇਆ ਹੈ। ਕਿਸਾਨਾਂ ਨੂੰ ਇਹ ਅਧਿਕਾਰ ਨਹੀਂ ਸੀ, ਜਿਸ ਕਾਰਨ ਕਿਸਾਨਾਂ ਦੇ ਵਿਦਰੋਹ ਸਖਤੀ ਨਾਲ ਕੁਚਲ ਦਿੱਤੇ ਜਾਂਦੇ ਸਨ। ਚਰਚ ਦੇ ਪ੍ਰਭਾਵ ਅਧੀਨ ਹਰ ਭੈੜੇ ਕੰਮ ਦਾ ਦੋਸ਼ ਸ਼ੈਤਾਨ ਨੂੰ ਦੇਣ ਕਾਰਨ ਕਿਸੇ ਨੂੰ ਵੀ ਸ਼ੈਤਾਨ ਦਾ ਭਾਈਵਾਲ ਦੱਸ ਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਸੀ। ਮੰਨਿਆ ਜਾਂਦਾ ਸੀ ਕਿ ਰਾਜੇ ਰੱਬ ਨਾਲ ਸਿੱਧੀ ਗੱਲਬਾਤ ਕਰਦੇ ਸਨ। ਮਲਕਾ ਵਿਕਟੋਰੀਆ ਤੱਕ ਵਿਸ਼ਵਾਸ ਸੀ ਕਿ ਅਸਮਾਨ ਵਿੱਚ ਤਾਰਿਆਂ ਦੀ ਥਾਂ ਦਾ ਫੈਸਲਾ ਮਲਕਾ ਕਰਦੀ ਸੀ। ਭਾਰਤ ਵਿੱਚ ਵੀ ਰਾਜਿਆਂ ਨੂੰ ਸੂਰਜਵੰਸ਼ੀ ਅਤੇ ਚੰਦਰਵੰਸ਼ੀ ਅਤੇ ਚੱਕਰਵਰਤੀ ਸਮਝਿਆ ਜਾਂਦਾ ਰਿਹਾ ਹੈ। ਭਾਰਤ ਵਿੱਚ ਲੜਕੀਆਂ ਲਈ ਪਹਿਲਾ ਸਕੂਲ ਜਾਂ ਵਿਦਿਆਲਿਆ ਉੱਨੀਵੀਂ ਸਦੀ ਦੇ ਅੱਧ ਵਿੱਚ ਪੂਨੇ ਵਿੱਚ ਜਯੋਤੀਬਾ ਫੂਲੇ ਨੇ ਖੋਲ੍ਹਿਆ। ਇਹ ਬੜਾ ਦਲੇਰ ਉਪਰਾਲਾ ਸੀ। ਲੜਕੀਆਂ ਨੂੰ ਪੜ੍ਹਾਉਣ ਲਈ ਅਧਿਆਪਕਾ ਚਾਹੀਦੀ ਸੀ, ਕੋਈ ਨਾ ਮਿਲੀ, ਕੋਈ ਤਿਆਰ ਨਾ ਹੋਈ। ਜਯੋਤੀਬਾ ਫੂਲੇ ਨੇ ਆਪਣੀ ਪਤਨੀ ਸਵਿਤਰੀ ਨੂੰ ਤਿਆਰ ਕੀਤਾ। ਬੜਾ ਵਿਰੋਧ ਹੋਇਆ। ਸਕੂਲ ਜਾਂਦਿਆਂ ਉਸ ਦਾ ਇਸਤਰੀਆਂ ਵੀ ਅਪਮਾਨ ਕਰਦੀਆਂ ਸਨ। ਇੱਕ ਵਾਰ ਇੱਕ ਵਿਰੋਧੀ ਪੁਰਸ਼ ਨੇ ਮਾਰਨ ਲਈ ਇੱਕ ਇੱਟ ਚੁੱਕੀ। ਸਵਿਤਰੀ ਨੇ ਕਿਹਾ, ਖਬਰਦਾਰ ਜੇ ਅੱਗੇ ਵਧਿਆ, ਪੱਥਰ ਨਾਲ ਤੇਰਾ ਸਿਰ ਪਾੜ ਦੇਵਾਂਗੀ। ਮੈਂ ਇੱਕ ਪਤੀਬਰਤਾ ਨਾਰੀ ਹਾਂ, ਆਪਣੇ ਪਤੀ ਦੇ ਆਦੇਸ਼ਾਂ ਦੀ ਪਾਲਣਾ ਕਰ ਰਹੀ ਹਾਂ। ਉਹ ਦੌੜ ਗਿਆ। ਸਵਿਤਰੀ ਨਿਰੰਤਰ ਸਕੂਲ ਜਾਂਦੀ ਰਹੀ। ਕੁਝ ਸਾਲਾਂ ਵਿੱਚ ਵਿਰੋਧ ਕਰਨ ਵਾਲੇ ਆਪਣੀਆਂ ਧੀਆਂ ਦਾਖਲ ਕਰਵਾਉਣ ਲਈ ਲਿਆਉਣ ਲੱਗ ਪਏ। ਹਾਲੀਵੁੱਡ ਅਦਾਕਾਰਾ ਮੈਰੀਲਨ ਮੋਨਰੋ ਹਰੇਕ ਅਮਰੀਕਨ ਦੀ ਪ੍ਰੇਮਿਕਾ ਸੀ। ਜਿਹੜਾ ਡਾਇਰੈਕਟਰ ਫਿਲਮ ਬਣਾਉਂਦਾ ਸੀ, ਉਹ ਆਸ਼ਿਕ ਹੋ ਨਿਬੜਦਾ ਸੀ। ਜਿਹੋ ਜਿਹਾ ਉਕਸਾਊ ਦ੍ਰਿਸ਼ ਡਾਇਰੈਕਟਰ ਚਾਹੁੰਦਾ ਸੀ, ਉਹ ਉਸ ਨਾਲੋਂ ਵੀ ਬਿਹਤਰ ਪਰੋਸ ਦਿੰਦੀ ਸੀ। ਉਸਨੇ ਅੱਠ ਵਿਆਹ ਕੀਤੇ। ਉਸ ਦਾ ਇੱਕ ਵਿਆਹ ਵਿਸ਼ਵ ਪ੍ਰਸਿੱਧ ਅਮਰੀਕਨ ਨਾਟਕਕਾਰ ਆਰਥਰ ਮਿਲਰ ਨਾਲ ਵੀ ਹੋਇਆ। ਆਰਥਰ ਮਿਲਰ ਮੈਰੀਲਨ ਮੋਨਰੋ ਨਾਲ ਵਿਆਹ ਕਰਕੇ ਪ੍ਰਸਿੱਧ ਹੋ ਗਿਆ। ਮੈਰੀਲਨ ਮੋਨਰੋ ਆਪਣੇ ਆਪ ਨੂੰ ਬੁੱਢੀ ਕਿਆਸ ਨਹੀਂ ਸੀ ਸਕਦੀ, ਸੋ ਉਸਨੇ ਪ੍ਰਸਿੱਧੀ ਦੀ ਸਿਖਰ 'ਤੇ ਆਤਮਘਾਤ ਕਰ ਲਿਆ ਸੀ। ਉਸਦੇ ਮਰਨ ਉਪਰੰਤ ਇੱਕ ਜਾਣੂ ਨੇ ਆਰਥਰ ਮਿਲਰ ਨੂੰ ਪੁੱਛਿਆ, ਤੁਸੀਂ ਦਫਨਾਉਣ ਲਈ ਕਬਰਸਤਾਨ ਜਾਓਗੇ? ਆਰਥਰ ਮਿਲਰ ਨੇ ਉੱਤਰ ਵਿੱਚ ਕਿਹਾ ਸੀ, ਕਾਹਦੇ ਲਈ ਜਾਣਾ ਹੈ? ਉਸਨੇ ਉੱਥੇ ਆਪ ਹੋਣਾ ਤਾਂ ਹੈ ਨਹੀਂ।
ਵਾਜਪੇਈ ਦੇ ਪ੍ਰਧਾਨ ਮੰਤਰੀ ਹੁੰਦਿਆਂ ਅਡਵਾਨੀ ਅਮਰੀਕਾ ਦੇ ਰਾਸ਼ਟਰਪਤੀ ਬੁਸ਼ ਨਾਲ ਇਰਾਕ ਉੱਤੇ ਹਮਲੇ ਵਿੱਚ ਭਾਰਤ ਦੇ ਸਹਿਯੋਗ ਦਾ ਵਾਅਦਾ ਕਰ ਆਇਆ। ਵਾਜਪੇਈ ਨੇ ਇਰਾਕ ਵਿੱਚ ਭਾਰਤੀ ਸ਼ਮੂਲੀਅਤ ਦਾ ਵਿਰੋਧ ਕਰ ਰਹੇ ਕਮਿਊਨਿਸਟ ਆਗੂਆਂ ਨੂੰ ਪੁੱਛਿਆ, ਤੁਹਾਡਾ ਅੰਦੋਲਨ ਕਿਵੇਂ ਚੱਲ ਰਿਹਾ ਹੈ? ਕਮਿਊਨਿਸਟਾਂ ਨੇ ਕਿਹਾ, ਵਧੀਆ ਚੱਲ ਰਿਹਾ ਹੈ। ਵਾਜਪੇਈ ਨੇ ਪੁੱਛਿਆ, ਮੈਨੂੰ ਤੁਹਾਡੇ ਕੋਈ ਨਾਅਰੇ ਤਾਂ ਸੁਣਦੇ ਨਹੀਂ। ਵਾਜਪੇਈ ਦਾ ਭਾਵ ਸੀ, ਆਪਣੇ ਵਿਰੋਧ ਦੀ ਸੁਰ ਉੱਚੀ ਕਰੋ ਤਾਂ ਕਿ ਮੈਂ ਅਡਵਾਨੀ ਵੱਲੋਂ ਸਹਿਯੋਗ ਦੇਣ ਦੀ ਕੀਤੀ ਮੂਰਖਤਾ ਸੰਬੰਧੀ ਅਮਰੀਕੀ ਰਾਸ਼ਟਰਪਤੀ ਨੂੰ ਕਹਿ ਸਕਾਂ ਕਿ ਮੇਰੇ ਹੱਥ ਤਾਂ ਬੰਨ੍ਹੇ ਹੋਏ ਹਨ। ਇਸ ਨੂੰ ਰਾਜਨੀਤਿਕ ਪੈਂਤੜਾ ਕਹਿੰਦੇ ਹਨ। ਰਵਾਇਤੀ ਇਤਰਾਜ਼, ਵਿਆਹ ਵਿੱਚ ਦਾਦੀ ਜੀ ਨਹੀਂ ਆਏ, ਉਹਨਾਂ ਨੂੰ ਵੀ ਲੈ ਆਉਣਾ ਸੀ। ਸੈਮੀਨਾਰ ਵਿੱਚ ਬੁਲਾਰੇ ਨੇ ਇਹ ਮਹੱਤਵਪੂਰਨ ਨੁਕਤਾ ਨਹੀਂ ਛੋਹਿਆ। ਵਿਆਹ ਦੀ ਰਿਸੈਪਸ਼ਨ ਵਿੱਚ ਬਾਕੀ ਸਭ ਵਧੀਆ ਸੀ, ਪਰ ਦਾਲ ਸਵਾਦ ਨਹੀਂ ਸੀ। ਰਿਸ਼ਤੇ ਲਈ ਲੜਕੀ ਤਾਂ ਸਾਨੂੰ ਪਸੰਦ ਹੈ, ਪਰ ਘਰ ਠੀਕ ਨਹੀਂ। ਲੜਕਾ ਸਾਨੂੰ ਪਸੰਦ ਹੈ, ਪਰ ਪੜ੍ਹਿਆ ਬਹੁਤ ਘੱਟ ਹੋਇਆ। ਪਲਾਟ ਸੰਬੰਧੀ, ਇਹ ਪਲਾਟ ਸਾਡੀਆਂ ਸਾਰੀਆਂ ਲੋੜਾਂ ਪੂਰੀਆਂ ਕਰੇਗਾ, ਪਰ ਸੜਕ ਤੋਂ ਦੂਰ ਹੈ। ਸ਼ਕਤੀਸ਼ਾਲੀ ਰੋਮਨ ਫੌਜ ਤਿਆਰ ਸੀ ਅਤੇ ਦੂਜੇ ਪਾਸੇ ਹੈਨੀਬਾਲ ਦੀ ਕਮਾਨ ਅਧੀਨ ਕਾਰਥੇਜੀਅਨ ਫੌਜ ਡਟੀ ਹੋਈ ਸੀ। ਹੈਨੀਬਾਲ ਦੇ ਇੱਕ ਜਰਨੈਲ ਗਿਸਰੀ ਨੂੰ ਆਪਣੀਆਂ ਫੌਜਾਂ ਦੇ ਜਿੱਤ ਸਕਣ ਪ੍ਰਤੀ ਸ਼ੰਕਾ ਸੀ। ਉਸਨੇ ਹੈਨੀਬਾਲ ਨੂੰ ਕਿਹਾ, ਇਤਨੀ ਭਾਰੀ ਰੋਮਨ ਫੌਜ ਨਾਲ ਅਸੀਂ ਕਿਵੇਂ ਲੜ ਸਕਦੇ ਹਾਂ? ਹੈਨੀਬਾਲ ਨੇ ਕਿਹਾ, ਗਿਸਗੋ, ਤੂੰ ਇੱਕ ਗੱਲ ਨਹੀਂ ਵੇਖੀ। ਨਿਰਸੰਦੇਹ ਰੋਮਨ ਫੌਜ ਸ਼ਕਤੀਸ਼ਾਲੀ ਹੈ, ਪਰ ਉਹਨਾਂ ਕੋਲ ਤੇਰੇ ਵਰਗਾ ਜਰਨੈਲ ਗਿਸਗੋ ਨਹੀਂ ਹੈ। ਗਿਸਗੋ ਹੱਸ ਪਿਆ। ਸਾਰੀ ਫੌਜ ਹੱਸ ਪਈ। ਡਰ ਜਾਂਦਾ ਰਿਹਾ। ਹਰ ਕਿਸੇ ਨੇ ਕਿਹਾ, ਰੋਮਨਾਂ ਕੋਲ ਗਿਸਗੋ ਨਹੀਂ ਹੈ, ਇਹ ਜੰਗ ਗਿਸਗੋ ਨੇ ਜਿੱਤਣੀ ਹੈ। ਗਿਸਗੋ ਸਾਡੇ ਕੋਲ ਹੈ। ਅਜਿਹੀ ਗੰਭੀਰ ਸਥਿਤੀ ਵਿੱਚ ਉੱਚਤਮ ਸਵੈ ਵਿਸ਼ਵਾਸ ਵਾਲਾ ਹੈਨੀਬਾਲ ਹੀ ਮਖੌਲ ਕਰ ਸਕਦਾ ਸੀ। ਡਰੀ ਹੋਈ ਫੌਜ ਹੌਸਲੇ ਨਾਲ ਉਛਲ ਪਈ। ਸੁੱਟੇ ਹੋਏ ਹਥਿਆਰ ਚੁੱਕ ਲਏ ਗਏ। ਕਾਰਥੇਜੀਨਾਂ ਨੇ ਰੋਮਨ ਫੌਜ ਨੂੰ ਇਤਿਹਾਸਕ ਹਾਰ ਦਿੱਤੀ ਅਤੇ ਗਿਸਗੋ ਅਤੇ ਹੈਨੀਬਾਲ ਦਾ ਨਾਂ ਇਤਿਹਾਸ ਵਿੱਚ ਦਰਜ ਹੋ ਗਿਆ। ਸਾਡੇ ਕੋਲ ਗਿਸਗੋ ਹੈ ਦੇ ਇੱਕ ਵਾਕ ਨੇ ਹਾਰ ਨੂੰ ਜਿੱਤ ਬਣਾ ਦਿੱਤਾ ਸੀ। ਜ਼ਿੰਦਗੀ ਦੇ ਵਿਰੋਧਾਭਾਸ, ਜਦੋਂ ਹਾਰਨਾ ਪੱਕਾ ਹੋਵੇ ਉਦੋਂ ਜਿੱਤ ਜਾਓਗੇ। ਜਦੋਂ ਹੋਰਾਂ ਦੇ ਸਹਿਯੋਗ ਦੀ ਲੋੜ ਹੋਵੇਗੀ, ਸਭ ਛੱਡ ਜਾਣਗੇ। ਜਦੋਂ ਲੋਕਾਂ ਦੀ ਨਫ਼ਰਤ ਸਿਖਰ 'ਤੇ ਪਹੁੰਚੀ ਹੋਵੇਗੀ, ਕੋਈ ਤੁਹਾਨੂੰ ਪਿਆਰ ਕਰਨ ਲੱਗ ਜਾਵੇਗਾ। ਜਦੋਂ ਸਭ ਮੁਸ਼ਕਲਾਂ ਤੋਂ ਪਾਰ ਲੰਘ ਚੁੱਕੇ ਚੁੱਕੋਗੇ, ਉਦੋਂ ਹੀ ਸਵੈ ਵਿਸ਼ਵਾਸ ਉਪਜੇਗਾ। ਜਦੋਂ ਸਵੈ ਵਿਸ਼ਵਾਸ ਦੀ ਲੋੜ ਪਏਗੀ, ਉਦੋਂ ਦੁਚਿੱਤੀਆਂ ਘੇਰ ਲੈਣਗੀਆਂ, ਕਿਉਂਕਿ ਇਹੀ ਜ਼ਿੰਦਗੀ ਹੈ। ਇੰਗਲੈਂਡ ਦੀ ਇੱਕ ਇਸਤਰੀ ਦੇ ਮੁਆਇਨੇ ਤੋਂ ਪਤਾ ਲੱਗਾ ਕੈਂਸਰ ਸੀ। ਡਾਕਟਰਾਂ ਨੇ ਉਸ ਨੂੰ ਜੀਵਨ ਦੇ ਹੋਰ ਛੇ ਮਹੀਨੇ ਦੱਸੇ। ਇਸਤਰੀ ਨੇ ਸੋਚਿਆ, ਜੇ ਪਹਿਲਾਂ ਪਤਾ ਲੱਗ ਜਾਂਦਾ ਤਾਂ ਇਲਾਜ ਸੰਭਵ ਸੀ।
ਉਸਨੇ ਹਸਪਤਾਲ ਵਿੱਚ ਕੈਂਸਰ ਦਾ ਮੁੱਢ ਵਿੱਚ ਹੀ ਪਤਾ ਦੱਸਣ ਵਾਲਾ ਸਾਜ਼ ਸਮਾਨ ਖਰੀਦਣ ਲਈ ਫੰਡ ਇਕੱਠਾ ਕਰਨਾ ਆਰੰਭ ਕੀਤਾ। ਛੇ ਮਹੀਨੇ ਲੰਘ ਗਏ। ਉਸਨੇ ਛੇ ਸਾਲਾਂ ਵਿੱਚ ਤਿੰਨ ਲੱਖ ਪਾਉਂਡ ਇਕੱਠੇ ਕੀਤੇ। ਉਸ ਕੋਲ ਕੈਂਸਰ ਬਾਰੇ ਸੋਚਣ ਦਾ ਸਮਾਂ ਹੀ ਨਹੀਂ ਸੀ। ਉਸ ਦਾ ਕੈਂਸਰ ਆਪੇ ਲੋਪ ਹੋ ਗਿਆ। ਮਹਾਰਾਣੀ ਨੇ ਮਹਿਲ ਵਿੱਚ ਬੁਲਾ ਕੇ ਵਧਾਈ ਦਿੱਤੀ। ਉਹ ਛੱਬੀ ਸਾਲ ਤੰਦਰੁਸਤ ਜ਼ਿੰਦਗੀ ਜਿਉਂਦੀ ਰਹੀ। ਉਸ ਦੇ ਨਾਲ ਹੀ ਡਾਕਟਰਾਂ ਨੇ ਦੋ ਪੁਰਸ਼ਾਂ ਨੂੰ ਵੀ ਛੇ-ਛੇ ਮਹੀਨੇ ਦਿੱਤੇ ਸਨ। ਇੱਕ ਨੇ ਆਪਣੀ ਹੋਣੀ ਸਵੀਕਾਰ ਕਰ ਲਈ ਸੀ। ਘਰ ਗਿਆ, ਆਪਣੇ ਦਫਨਾਉਣ ਦਾ ਪ੍ਰਬੰਧ ਕਰਨ ਲੱਗ ਪਿਆ। ਪੰਦਰਾਂ ਦਿਨਾਂ ਵਿੱਚ ਮਰ ਗਿਆ। ਦੂਜੇ ਦੇ ਪੰਜ ਬੱਚੇ ਸਨ, ਪਤਨੀ ਹੈ ਨਹੀਂ ਸੀ। ਉਸਨੇ ਸੋਚਿਆ, ਇਹ ਤਾਂ ਰੁਲ ਜਾਣਗੇ। ਉਸਨੇ ਉਹਨਾਂ ਨੂੰ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਚੁੱਕੀ। ਸਭ ਤੋਂ ਛੋਟਾ ਤਿੰਨ ਸਾਲ ਤੋਂ ਵੀਹ ਸਾਲ ਦਾ ਹੋ ਗਿਆ ਸੀ। ਉਹ ਮਰੀਜ਼ ਆਪ ਵੀ ਜਿਉਂਦਾ ਹੈ। ਬਿਮਾਰੀ ਨਾਲੋਂ ਬਿਮਾਰੀ ਪ੍ਰਤੀ ਸਾਡਾ ਦ੍ਰਿਸ਼ਟੀਕੋਣ ਵਧੇਰੇ ਮਹੱਤਵਪੂਰਨ ਹੁੰਦਾ ਹੈ। ਕੋਈ ਉਦੇਸ਼ ਉਸਾਰੋ, ਉਹ ਉਦੇਸ਼ ਤੁਹਾਨੂੰ ਜਿਉਂਦਾ ਰੱਖੇਗਾ। ਅਕਲ ਅਤੇ ਚਤੁਰਾਈ ਵਿੱਚ ਅੰਤਰ ਹੈ। ਪਿੰਡੋਂ ਆ ਕੇ ਚੰਡੀਗੜ੍ਹ ਵਸਦੇ ਇੱਕ ਦੋਧੀ ਨੇ ਆਪਣੇ ਮਕਾਨ ਦੀਆਂ ਉੱਪਰਲੀਆਂ ਦੋ ਛੱਤਾਂ 'ਤੇ ਛੋਟੇ-ਛੋਟੇ ਕਮਰੇ ਬਣਾ ਕੇ ਵਿਦਿਆਰਥੀਆਂ ਨੂੰ ਕਿਰਾਏ 'ਤੇ ਦੇਣ ਦਾ ਕਾਰਜ ਆਰੰਭਿਆ, ਜਿਹੜੇ ਦੋ ਤਿੰਨ ਸਾਲਾਂ ਵਿੱਚ ਕੋਰਸ ਮੁੱਕਣ 'ਤੇ ਆਪੇ ਹੀ ਛੱਡ ਜਾਂਦੇ ਸਨ। ਦੋਧੀ ਨਿਰੋਲ ਅਨਪੜ੍ਹ ਅਤੇ ਵਿਦਿਆਰਥੀ ਨੇੜਲੀ ਯੂਨੀਵਰਸਿਟੀ ਵਿੱਚ ਉਚੇਰੀ ਪੜ੍ਹਾਈ ਕਰਨ ਵਾਲੇ। ਉਹ ਕਮਰਾ ਕਿਰਾਏ 'ਤੇ ਦੇਣ ਲਈ ਇੱਕ ਹੀ ਪੈਮਾਨਾ ਸਾਹਮਣੇ ਰੱਖਦਾ ਸੀ। ਜੇ ਪਹਿਲਾ ਵਿਦਿਆਰਥੀ ਪੰਜਾਬ ਦਾ ਸੀ ਤਾਂ ਦੂਜਾ ਹਰਿਆਣੇ ਦਾ ਹੋਵੇ, ਤੀਜਾ ਹਿਮਾਚਲ ਦਾ ਅਤੇ ਚੌਥਾ ਜੰਮੂ ਦਾ। ਜੇ ਕਮਰੇ ਵਿੱਚ ਜੇ ਕਮਰੇ ਬਚ ਜਾਂਦੇ ਸਨ ਤਾਂ ਪੰਜਾਬ ਦੇ ਵਿਦਿਆਰਥੀਆਂ ਨੂੰ ਉਹ ਮਾਝੇ, ਮਾਲਵੇ ਅਤੇ ਦੁਆਬੇ ਦੇ ਆਧਾਰ 'ਤੇ ਰੱਖਦਾ ਸੀ। ਇਹ ਨਿਸ਼ਚਿਤ ਕਰਦਾ ਸੀ ਕਿ ਇਹ ਵਿਦਿਆਰਥੀ ਏਕਾ ਨਾ ਕਰ ਲੈਣ। ਉਸ ਦੀ ਪਾੜੋ ਤੇ ਰਾਜ ਕਰੋ ਦੀ ਨੀਤੀ ਨਾਲ ਏਕਾ ਤਾਂ ਸੰਭਵ ਹੀ ਨਹੀਂ ਸੀ, ਸਗੋਂ ਆਪਸ ਵਿੱਚ ਖਹਿਬਾਜ਼ੀ ਹੁੰਦੀ ਸੀ ਅਤੇ ਉਹ ਦੋਧੀ ਫੈਸਲਾ ਕਰਨ ਵਾਲਾ ਜੱਜ ਬਣ ਜਾਂਦਾ ਸੀ। ਵਿਦਿਆਰਥੀ ਉਸ ਦੀ ਨੀਤੀ ਨੂੰ ਸਮਝਦੇ ਸਨ। ਵਿਦਿਆਰਥੀਆਂ ਨੇ ਉਸ ਦਾ ਨਾਂ ਲੂੰਬੜ ਪਾਇਆ ਹੋਇਆ ਸੀ ਅਤੇ ਸੰਖੇਪ ਵਿੱਚ ਉਸ ਨੂੰ ਲੂੰਬਾ ਸਾਹਿਬ ਕਹਿੰਦੇ ਸਨ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।